ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਕਰਮ ਫਲ ਕੀ ਆ ਤੇ ਇਹ ਕਿਵੇਂ ਮਿਲਦਾ। ਬਹੁਤੇ ਲੋਕਾਂ ਦਾ ਇਹ ਮੰਨਣਾ ਕਿ ਜਿਹੜੇ ਲੋਕ ਚੰਗੇ ਆ, ਚੰਗੇ ਕਰਮ ਕਰਦੇ ਆ, ਦੂਜਿਆਂ ਦਾ ਭਲਾ ਸੋਚਦੇ ਆ, ਉਹਨਾਂ ਦੇ ਨਾਲ ਬੁਰਾ ਹੁੰਦਾ। ਪਰ ਜਿਹੜੇ ਲੋਕ ਬੁਰੇ ਆ, ਬੇਈਮਾਨ ਨੇ, ਠੱਗੀਆਂ ਦੇ ਨਾਲ ਪੈਸਾ ਇਕੱਠਾ ਕਰਦੇ ਆ, ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲਦੀ, ਉਹਨਾਂ ਨੂੰ ਕਰਮਾਂ ਦਾ ਕੋਈ ਫਲ ਨਹੀਂ ਮਿਲਦਾ। ਤਾਂ ਜਿਹੜਾ ਕਰਮ ਫਲ ਆ, ਕੀ ਇਹ ਸਿਰਫ ਕਿਤਾਬੀ ਗੱਲਾਂ ਨੇ? ਕੀ ਚੰਗੇ ਲੋਕਾਂ ਦੇ ਨਾਲ ਹਮੇਸ਼ਾ ਬੁਰਾ ਹੁੰਦਾ? ਕੀ ਚੰਗੇ ਬਣਨ ਦਾ ਕੋਈ ਫਾਇਦਾ ਨਹੀਂ? ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਆਪਾਂ ਇਸ ਵੀਡੀਓ ਦੇ ਰਾਹੀਂ ਲੱਭਾਂਗੇ। ਹੁਣ ਮੰਨ ਲਓ ਕਿ ਮੇਰੇ ਮਨ ਦੇ ਵਿੱਚ ਬੇਈਮਾਨੀ ਆ ਗਈ, ਮੇਰੇ ਮਨ ਦੇ ਵਿੱਚ ਠੱਗੀ ਕਰਨ ਦਾ ਵਿਚਾਰ ਆ ਗਿਆ। ਤਾਂ ਬੇਈਮਾਨੀ ਦਾ, ਠੱਗੀ ਦਾ ਜਦੋਂ ਵਿਚਾਰ ਆਉਂਦਾ, ਤਾਂ ਸਭ ਤੋਂ ਪਹਿਲਾਂ ਤਾਂ ਆਪਣੇ ਮਨ ਦਾ ਜਿਹੜਾ ਚੈਨ ਆ ਉਹ ਦੂਰ ਹੁੰਦਾ। ਜਦੋਂ ਮੈਂ ਬੇਈਮਾਨ ਬਣਨ ਬਾਰੇ ਸੋਚੂੰਗਾ, ਜਦੋਂ ਉਹ ਵਿਚਾਰ ਮੇਰੇ ਦਿਮਾਗ ਦੇ ਵਿੱਚ ਆਊਗਾ, ਤਾਂ ਸਭ ਤੋਂ ਪਹਿਲਾਂ ਮੈਨੂੰ ਆਪ ਨੂੰ ਬੇਈਮਾਨ ਬਣਨਾ ਪਊ। ਜਦੋਂ ਸਾਡੇ ਮਨ ਦੇ ਵਿੱਚ ਕੋਈ ਬੁਰਾਈ ਉੱਠਦੀ ਆ, ਕੋਈ ਪਾਪ ਕਰਨ ਦਾ ਖਿਆਲ ਉੱਠਦਾ, ਤਾਂ ਉਹ ਖਿਆਲ ਪਹਿਲਾਂ ਸਾਨੂੰ ਪਾਪੀ ਬਣਾਉਂਦਾ। ਸਾਡਾ ਪਾਪ ਬਾਰੇ ਸੋਚਣਾ ਹੀ ਸਾਨੂੰ ਪਾਪੀ ਬਣਾ ਦਿੰਦਾ ਤੇ ਉਹੀ ਸਾਡੇ ਕਰਮਾਂ ਦੀ ਸਜ਼ਾ। ਤਾਂ ਉੱਥੇ ਹੀ ਜੇ ਆਪਾਂ ਇਹ ਦੇਖੀਏ ਕਿ ਕੋਈ ਇਨਸਾਨ ਬਹੁਤ ਹੀ ਭਲਾ ਗਾ, ਉਹ ਸਾਰਿਆਂ ਦਾ ਭਲਾ ਸੋਚਦਾ, ਉਹ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰਦਾ, ਤਾਂ ਇਹੀ ਸੋਚ, ਇਹੀ ਚੀਜ਼ ਉਸਦੇ ਮਨ ਨੂੰ ਸਕੂਨ ਦਿੰਦੀ ਆ ਤੇ ਉਹ ਆਪਣੀ ਜ਼ਿੰਦਗੀ ਚੈਨ ਨਾਲ ਬਤੀਤ ਕਰਦਾ। ਇਹੀ ਸਕੂਨ ਉਸਦੇ ਕਰਮ ਦਾ ਫਲ ਆਗਾ, ਇਹੀ ਸਕੂਨ ਉਸਦਾ ਕਰਮ ਫਲ ਆ। ਬਹੁਤੇ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਕਿ ਜੇ ਅਸੀਂ ਗਰੀਬ ਘਰੇ ਜਨਮ ਲਿਆ ਤਾਂ ਇਹਦੇ ਵਿੱਚ ਸਾਡਾ ਕੀ ਕਸੂਰ ਸੀ? ਜੇ ਸਾਡੇ ਕਰਮ ਮਾੜੇ ਸੀ, ਅਸੀਂ ਤਾਂ ਮਾੜੇ ਘਰੇ ਜਨਮ ਲਿਆ। ਉਹਨਾਂ ਦਾ ਮੰਨਣਾ ਕਿ ਜਿਹਦੇ ਚੰਗੇ ਕਰਮ ਨੇ ਉਹ ਅਮੀਰ ਘਰੇ ਜਨਮ ਲੈਂਦਾ ਤੇ ਜਿਹਦੇ ਕਰਮ ਮਾੜੇ ਨੇ ਉਹ ਗਰੀਬ ਘਰੇ ਜਨਮ ਲੈਂਦਾ, ਕਿ ਰੱਬ ਕਿਸੇ ਨੂੰ ਗਰੀਬ ਘਰੇ ਭੇਜਦਾ ਤੇ ਕਿਸੇ ਨੂੰ ਅਮੀਰ ਘਰੇ, ਤਾਂ ਰੱਬ ਇਹ ਭੇਦਭਾਵ ਕਿਉਂ ਕਰਦਾ? ਉੱਥੇ ਆਪਾਂ ਨੂੰ ਇਹ ਸਮਝਣਾ ਪੈਣਾ ਕਿ ਜਿਹੜੀ ਗਰੀਬੀ ਤੇ ਅਮੀਰੀ ਆ, ਕੀ ਇਹ ਰੱਬ ਨੇ ਬਣਾਈ ਆ ਜਾਂ ਇਨਸਾਨ ਨੇ? ਇਹ ਦੁਨੀਆ ਨੂੰ ਦੇਖਣ ਦਾ ਸਾਡਾ ਆਪਣਾ ਨਜ਼ਰੀਆ ਕਿ ਜਿਹੜੇ ਇਨਸਾਨ ਨੇ ਅਮੀਰ ਘਰੇ ਜਨਮ ਲਿਆ, ਜਿਹੜਾ ਇਨਸਾਨ ਅਮੀਰ ਆ, ਉਹ ਖੁਸ਼ ਆ ਤੇ ਉਸ ਦੇ ਚੰਗੇ ਕਰਮ ਕੀਤੇ ਹੋਏ ਆ। ਕਿਸੇ ਦੀ ਅਮੀਰੀ ਦੇਖ ਕੇ, ਕਿਸੇ ਨੂੰ ਸੁੱਖ ਸਹੂਲਤਾਂ ਮਾਣਦਾ ਹੋਇਆ ਦੇਖ ਕੇ ਇਹ ਸੋਚਣਾ ਕਿ ਇਸ ਦੇ ਕਰਮ ਚੰਗੇ ਨੇ, ਇਹ ਸਾਡੀ ਆਪਣੀ ਸੋਚ ਆ, ਇਹ ਸਾਡਾ ਆਪਣਾ ਨਜ਼ਰੀਆ। ਕਿਉਂਕਿ ਜਿਵੇਂ ਦੇ ਸਮਾਜ ਦੇ ਵਿੱਚ ਅਸੀਂ ਰਹਿੰਦੇ ਆ, ਜਿਵੇਂ ਦਾ ਅਸੀਂ ਆਪਣੇ ਆਲੇ ਦੁਆਲੇ ਤੋਂ ਸਿੱਖਦੇ ਆ, ਤਾਂ ਸਾਨੂੰ ਇਹੀ ਸਿਖਾਇਆ ਜਾਂਦਾ ਕਿ ਜਿਹਦੇ ਕੋਲ ਪੈਸਾ, ਜਿਹਦੇ ਕੋਲ ਧਨ ਦੌਲਤ ਆ, ਉਹੀ ਬੰਦਾ ਸੁਖੀ ਆ। ਪਰ ਜਿਹੜਾ ਅਸਲੀ ਸੁੱਖ ਆ, ਜਿਹੜਾ ਸਕੂਨ ਆ, ਇਹਦਾ ਸੰਬੰਧ ਨਾ ਤਾਂ ਤੁਹਾਡੀ ਗਰੀਬੀ ਦੇ ਨਾਲ ਆ ਤੇ ਨਾ ਹੀ ਤੁਹਾਡੀ ਅਮੀਰੀ ਦੇ ਨਾਲ ਆ। ਇਸ ਦਾ ਇਸ ਚੀਜ਼ ਦੇ ਨਾਲ ਕੋਈ ਸੰਬੰਧ ਨਹੀਂ ਕਿ ਤੁਹਾਡੇ ਕੋਲ ਕਿੰਨਾ ਪੈਸਾ ਤੇ ਤੁਸੀਂ ਕਿੰਨੀਆਂ ਸੁੱਖ ਸਹੂਲਤਾਂ ਮਾਣਦੇ ਹੋ। ਜੇ ਤੁਸੀਂ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰਦੇ ਹੋ, ਜੇ ਤੁਸੀਂ ਇਸ ਦੁਨੀਆ ਨੂੰ ਬਿਹਤਰ ਬਣਾਉਣਾ ਚਾਹੁੰਦੇ ਹੋ, ਜੇ ਤੁਸੀਂ ਆਪਣੇ ਨਾਲ ਦੂਜਿਆਂ ਦਾ ਵੀ ਭਲਾ ਚਾਹੁੰਦੇ ਹੋ, ਤਾਂ ਉਸ ਸੋਚ ਦਾ, ਉਸ ਨਜ਼ਰੀਏ ਦਾ ਫਲ ਤੁਹਾਨੂੰ ਉਸੇ ਟਾਈਮ ਮਿਲੇਗਾ। ਸਾਡੇ ਜਿੰਨੇ ਵੀ ਦੁੱਖ, ਜਿੰਨੀਆਂ ਵੀ ਚਿੰਤਾਵਾਂ ਨੇ, ਇਹਨਾਂ ਸਾਰਿਆਂ ਦਾ ਜਿਹੜਾ ਮੇਨ ਕਾਰਨ ਆ ਉਹ ਇਹੀ ਆ ਕਿ ਜਦੋਂ ਅਸੀਂ ਸਿਰਫ ਆਪਣੇ ਬਾਰੇ ਸੋਚਦੇ ਹਾਂ, ਜਦੋਂ ਅਸੀਂ ਸਿਰਫ ਆਪਣੇ ਹੀ ਸੁੱਖ ਸਹੂਲਤਾਂ ਦੇ ਬਾਰੇ ਸੋਚਦੇ ਹਾਂ। ਜਦੋਂ ਤੁਹਾਡੇ ਅੰਦਰ ਚੰਗੇ ਗੁਣਾਂ ਦਾ ਨਿਰਮਾਣ ਹੁੰਦਾ, ਜਦੋਂ ਤੁਸੀਂ ਦੁਨੀਆ ਨੂੰ ਉਸ ਨਜ਼ਰੀਏ ਦੇ ਨਾਲ ਦੇਖਦੇ ਹੋ ਕਿ ਤੁਸੀਂ ਦੁਨੀਆ ਨੂੰ ਬਦਲਣਾ ਚਾਹੁੰਦੇ ਹੋ, ਤੁਸੀਂ ਦੁਨੀਆ ਨੂੰ ਬਿਹਤਰ ਬਣਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਮਨ ਦੇ ਅੰਦਰ ਇੱਕ ਸਕੂਨ ਹੁੰਦਾ, ਇੱਕ ਟਿਕਾਅ ਹੁੰਦਾ। ਉਹ ਸਕੂਨ ਤੇ ਟਿਕਾਅ ਨੂੰ ਸਿਰਫ ਤੁਸੀਂ ਹੀ ਮਹਿਸੂਸ ਕਰ ਸਕਦੇ ਹੋ। ਹੁਣ ਜੇ ਸਾਡੀ ਆਪਣੀ ਹੀ ਸੋਚ ਇਸ ਤਰ੍ਹਾਂ ਦੀ ਆ ਕਿ ਵੱਧ ਤੋਂ ਵੱਧ ਪੈਸਾ ਕਿਵੇਂ ਕਮਾਇਆ ਜਾਵੇ, ਵੱਧ ਤੋਂ ਵੱਧ ਸਹੂਲਤਾਂ ਨੂੰ ਕਿਵੇਂ ਮਾਣਿਆ ਜਾਵੇ, ਤਾਂ ਅਸੀਂ ਉਹ ਜਿਹੜਾ ਆਨੰਦ ਆ ਉਹਨੂੰ ਕਦੇ ਵੀ ਨਹੀਂ ਮਾਣ ਸਕਦੇ। ਸਿਰਫ ਰੋਟੀ ਦੀ, ਘਰ ਦੀ ਤੇ ਆਪਣਾ ਅਧਿਕਾਰ ਜਮਾਉਣ ਦੀ ਲੜਾਈ ਤਾਂ ਜਾਨਵਰ ਵੀ ਲੜ ਰਹੇ ਨੇ, ਪਰ ਜਦੋਂ ਅਸੀਂ ਉਹ ਸਭ ਕੁਝ ਛੱਡ ਕੇ ਜਾਨਵਰਾਂ ਵਰਗੀ ਜ਼ਿੰਦਗੀ ਨੂੰ ਚੁਣਦੇ ਹਾਂ, ਜਦੋਂ ਅਸੀਂ ਜਾਨਵਰਾਂ ਵਰਗੀ ਜ਼ਿੰਦਗੀ ਨੂੰ ਵਧੀਆ ਮੰਨਦੇ ਹਾਂ, ਤਾਂ ਉਸ ਉੱਚੇ ਤੇ ਵਧੀਆ ਅਹਿਸਾਸ ਦਾ ਮੌਕਾ ਅਸੀਂ ਆਪ ਹੀ ਗਵਾ ਦਿੰਦੇ ਹਾਂ। ਜੇ ਸਾਨੂੰ ਜਾਨਵਰਾਂ ਦੇ ਨਾਲੋਂ ਕੋਈ ਚੀਜ਼ ਵੱਖ ਕਰਦੀ ਆ ਤਾਂ ਉਹ ਆ ਸਾਡੀ ਸੋਚ, ਤਾਂ ਉਹ ਆ ਸਾਡਾ ਕਿਰਦਾਰ। ਸਾਡੀ ਸੋਚ, ਸਾਡੇ ਵਿਚਾਰ ਸਾਤੋਂ ਕੋਈ ਨਹੀਂ ਖੋਹ ਸਕਦਾ। ਤੇ ਇੱਕ ਵਧੀਆ ਜੀਵਨ ਜਿਉਣ ਦੇ ਲਈ ਗਿਆਨ ਦਾ ਹੋਣਾ ਬਹੁਤ ਜ਼ਰੂਰੀ ਆ। ਅਸਲ ਵਿੱਚ ਸਾਡੇ ਕੋਲ ਗਿਆਨ ਦਾ ਹੋਣਾ ਜਾਂ ਸਾਡਾ ਗਿਆਨ ਤੋਂ ਸੱਖਣੇ ਹੋਣਾ ਹੀ ਚੰਗੇ ਜਾਂ ਮਾੜੇ ਕਰਮਾਂ ਨੂੰ ਨਿਰਧਾਰਤ ਕਰਦਾ ਹੈ। ਤੇ ਜਿਹੜਾ ਗਿਆਨ ਆ ਇਹ ਬਿਲਕੁਲ ਫ੍ਰੀ ਆ, ਚਾਹੇ ਕੋਈ ਅਮੀਰ ਆ ਚਾਹੇ ਕੋਈ ਗਰੀਬ ਆ, ਆਪਣੇ ਆਪ ਨੂੰ ਉਸ ਅਗਿਆਨ ਦੇ ਹਨੇਰੇ ਚੋਂ ਕੱਢਣ ਦਾ ਹੱਕ ਹਰ ਇੱਕ ਦੇ ਕੋਲ ਆ। ਜੇ ਤੁਹਾਨੂੰ ਸਹੀ ਗਿਆਨ ਆ, ਤੁਹਾਡਾ ਮਨ ਤੁਹਾਡੇ ਕਾਬੂ 'ਚ ਆ, ਤਾਂ ਤੁਹਾਡੇ ਨਾਲੋਂ ਚੰਗੇ ਕਰਮ ਕਿਸੇ ਦੇ ਹੋ ਹੀ ਨਹੀਂ ਸਕਦੇ। ਤੇ ਬਿਨਾਂ ਗਿਆਨ ਤੋਂ ਤੁਹਾਡੇ ਕੋਲ ਕਿੰਨਾ ਵੀ ਪੈਸਾ, ਕਿੰਨੀਆਂ ਵੀ ਸੁੱਖ ਸਹੂਲਤਾਂ ਨੇ, ਉਹ ਸਾਰੀਆਂ ਮਿੱਟੀ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ।